ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ ਮੇਜਰਮੈਂਟ ਦਾ ਚਾਰਟ। ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਪੈਂਤੀ ਤੇ ਛੱਤੀ ਛਾਤੀ ਦੇ ਹਿਸਾਬ ਨਾਲ ਦੱਸਿਆ ਸੀ, ਹਨਾ, ਅਸੀਂ ਕਿੰਨਾ ਮਤਲਬ ਬੈਕ ਨੈਕ ਦੇ ਹਿਸਾਬ ਨਾਲ ਅਸੀਂ ਕਿੰਨਾ ਤੀਰਾ ਲੈਣਾ ਤੇ ਕਿੰਨਾ ਅਸੀਂ ਫਰੰਟ ਲੈਣਾ ਤੇ armhole ਲੈਂਥ ਅਸੀਂ ਕਿੰਨੀ ਲੈਣੀ ਹੈ, ਠੀਕ ਹੈ। ਅੱਜ ਅਸੀਂ ਗੱਲ ਕਰਦੇ ਹਾਂ ਸੈਂਤੀ ਤੇ ਅੜਤੀ ਨਾਪ ਦੀ, ਠੀਕ ਹੈ, ਸੈਂਤੀ ਤੇ ਅੜਤੀ ਨਾਪ ਦੀ। ਇਹਦੇ ਵਿੱਚ ਤੀਰਾ ਅਸੀਂ ਲੈਣਾ ਹੈ ਨੋਰਮਲ ਜਿਹੜਾ ਇਹਦਾ ਤੀਰਾ ਹੁੰਦਾ ਨਾ ਸੈਂਤੀ ਤੇ ਅੜਤੀ ਨਾਪ ਦੇ ਵਿੱਚ, ਉਹ ਹੁੰਦਾ ਹੈ ਸਾਢੇ ਚੌਦਾਂ, ਠੀਕ ਹੈ, ਸਾਢੇ ਚੌਦਾਂ ਨੋਰਮਲ ਜਿਹੜਾ ਨਾਪ ਤੀਰਾ ਹੁੰਦਾ ਨਾ ਸੈਂਤੀ ਤੇ ਅੜਤੀ ਨਾਪ ਦੇ ਵਿੱਚ, ਉਹ ਹੁੰਦਾ ਸਾਢੇ ਚੌਦਾਂ, ਠੀਕ ਹੈ। ਤੇ ਜੇ ਅਸੀਂ ਕਿਸੇ ਦਾ ਮੇਜਰਮੈਂਟ ਲੈਂਦੇ ਹਾਂ, ਮੇਜਰ ਬਾਕੀ ਅਸੀਂ ਮੇਜਰਮੈਂਟ ਦੇ ਹਿਸਾਬ ਨਾਲ ਰੱਖਣਾ, ਕਈਆਂ ਦਾ ਘੱਟ ਵੀ ਹੋ ਸਕਦਾ ਥੋੜ੍ਹਾ ਬਹੁਤਾ ਤੇ ਕਈਆਂ ਦਾ ਮੋਢੇ ਜਿਵੇਂ ਕਈਆਂ ਦੇ ਵੱਡੇ ਹੁੰਦੇ ਆ ਹਨਾ, ਤੇ ਵੱਧ ਵੀ ਹੋ ਸਕਦਾ। ਬਾਕੀ ਅਸੀਂ ਜੇ ਨੋਰਮਲ ਲੈ ਕੇ ਚੱਲੀਏ ਤੇ ਉਹ ਸਾਢੇ ਚੌਦਾਂ ਹੁੰਦਾ, ਠੀਕ ਹੈ। ਸਾਢੇ ਚੌਦਾਂ ਦਾ ਹਾਫ ਅਸੀਂ ਰੱਖਾਂਗੇ ਸਵਾ ਸੱਤ, ਠੀਕ ਹੈ। ਇਹ ਹੋ ਗਿਆ ਸਵਾ ਸੱਤ, ਸਵਾ ਸੱਤ ਤੀਰਾ, ਠੀਕ ਹੈ। ਤੇ ਜਿਹੜੀ armhole ਲੈਂਥ ਹੈ, ਮੋਢੇ ਦੀ ਜਿਹੜੀ ਲੈਂਥ ਹੈ, ਜਿਹੜੀ ਮੋਢੇ ਦੀ ਅਸੀਂ ਇਹ ਕਟਾਈ ਪਾਣੀ ਹੈ, ਇਹ ਅਸੀਂ ਲੈਣੀ ਹੈ ਸੱਤ ਵੀ ਲੈ ਸਕਦੇ ਹਾਂ ਤੇ ਸਾਢੇ ਸੱਤ ਵੀ ਲੈ ਸਕਦੇ ਹਾਂ ਇਹ ਵਾਲੀ, ਠੀਕ ਹੈ। ਸੱਤ ਵੀ ਲੈ ਸਕਦੇ ਹਾਂ ਅਸੀਂ ਤੇ ਸਾਢੇ ਸੱਤ ਵੀ ਲੈ ਸਕਦੇ ਹਾਂ, ਠੀਕ ਹੈ। ਤੇ ਜਿਹੜਾ ਫਰੰਟ ਹੈ, ਫਰੰਟ ਅਸੀਂ ਲੈਣਾ ਹੈ ਪੌਣੇ ਛੇ, ਠੀਕ ਹੈ। ਇਹ ਹੋ ਗਿਆ ਸਵਾ ਸੱਤ ਤੀਰਾ, ਇੱਥੋਂ ਵੀ ਸਵਾ ਸੱਤ ਹੋ ਗਿਆ, ਫਰੰਟ ਅਸੀਂ ਲੈਣਾ ਪੌਣੇ ਛੇ, ਠੀਕ ਹੈ। ਫਰੰਟ ਹੁੰਦਾ ਇਹ ਜਿਹੜਾ ਅਗਲੇ ਮੋਢੇ ਦੀ ਅਸੀਂ ਕਾਟ ਪਾਉਂਦੇ ਹਾਂ। ਇਹ ਦੇਖੋ, ਜਿਹੜੇ ਅਗਲੇ ਮੋਢੇ ਦੀ ਕਾਟ ਪਾਣੀ, ਇਹ ਹੋ ਗਈ ਪਿਛਲੇ ਮੋਢੇ ਦੀ ਕਾਟ, ਇਹ ਹੋ ਗਈ ਇੱਥੋਂ ਅਗਲੇ ਮੋਢੇ ਦੀ ਕਾਟ, ਠੀਕ ਹੈ। ਜਿਹੜੇ ਅਸੀਂ ਅਗਲੇ ਮੋਢੇ ਦੀ ਕਾਟ ਪਾਉਂਦੇ ਹਾਂ ਨਾ, ਉਹਨੂੰ ਅਸੀਂ ਫਰੰਟ ਬੋਲਦੇ ਹਾਂ, ਉਹ ਅਸੀਂ ਲੈਣਾ ਹੈ ਪੌਣੇ ਛੇ, ਠੀਕ ਹੈ। ਦੇਖੋ, ਸੈਂਤੀ ਤੇ ਅੜਤੀ ਛਾਤੀ ਦੇ ਨਾਪ ਦੇ ਵਿੱਚ ਤੀਰਾ ਜਿਹੜਾ ਹੈ ਉਹ ਅਸੀਂ ਸਵਾ ਸੱਤ ਇੰਚ ਲੈਣਾ ਹੈ, ਸਾਢੇ ਚੌਦਾਂ ਦਾ ਹਾਫ ਇੰਚ ਲੈਣਾ। armhole ਜਿਹੜੀ ਲੈਂਥ ਹੈ, ਠੀਕ ਹੈ, ਉਹ ਅਸੀਂ ਲੈਣੀ ਹੈ, ਸੱਤ ਵੀ ਲੈ ਸਕਦੇ ਹਾਂ, ਸਾਢੇ ਸੱਤ ਵੀ ਲੈ ਸਕਦੇ ਹਾਂ। ਤੇ ਇਹ ਜਿਹੜਾ ਫਰੰਟ ਹੈ ਇਹ ਅਸੀਂ ਲੈਣਾ ਪੌਣੇ ਛੇ, ਠੀਕ ਹੈ। ਹੁਣ ਅਸੀਂ ਗੱਲ ਕਰਦੇ ਹਾਂ ਪਿਛਲੇ ਗਲੇ ਦੀ। ਦੇਖੋ, ਅਗਲਾ ਗਲਾ, ਅਗਲਾ ਗਲਾ ਹੈ ਛੇ ਇੰਚ, ਠੀਕ ਹੈ।
ਹੁਣ ਅਸੀਂ ਗੱਲ ਕਰਦੇ ਹਾਂ ਪਿਛਲੇ ਗਲੇ ਦੀ। ਇੱਕ ਤੋਂ ਲੈ ਕੇ ਚਾਰ ਇੰਚ ਗਲਾ ਜਿਹੜਾ ਹੈ, ਇੱਕ ਤਿੰਨ ਚਾਰ ਜਿਹੜਾ ਗਲਾ ਹੈ ਪਿਛਲਾ, ਉਹਦੇ ਵਿੱਚ ਅਸੀਂ ਤੀਰਾ ਇੰਨਾ ਹੀ ਲੈਣਾ ਜਿੰਨਾ ਹੈਗਾ ਹੈ, ਸਵਾ ਸੱਤ, ਠੀਕ ਹੈ। ਤੀਰਾ ਅਸੀਂ ਓਨਾ ਹੀ ਲੈਣਾ ਜਿੰਨਾ ਹੈਗਾ ਇੱਕ ਤੋਂ ਲੈ ਕੇ ਚਾਰ ਇੰਚ ਗਲੇ ਤੱਕ। ਬੈਕ ਫਰੰਟ ਛੇ ਹੀ ਰਹਿਣਾ, ਠੀਕ ਹੈ। ਬੈਕ ਨੈਕ ਜਿੰਨਾ ਮਰਜ਼ੀ ਵੱਡਾ ਹੋ ਜਾਏਗਾ, ਜਿਹੜਾ ਫਰੰਟ ਗਲਾ ਨਾ ਉਹ ਛੇ ਇੰਚ ਹੀ ਰਹਿਣਾ, ਉਹ ਨਹੀਂ ਘੱਟ ਵੱਧ ਹੋਣਾ, ਠੀਕ ਹੈ। ਉਹ ਤੁਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ, ਪਰ ਤੀਰੇ ਨਾਲ ਅਗਲੇ ਗਲੇ ਦੇ ਨਾਲ ਤੀਰੇ ਨੂੰ ਕੋਈ ਫਰਕ ਨਹੀਂ ਪੈਣਾ, ਠੀਕ ਹੈ। ਪਿਛਲੇ ਗਲੇ ਦੇ ਨਾਲ ਤੀਰੇ ਨੂੰ ਫਰਕ ਪੈਣਾ ਹੈ, ਠੀਕ ਹੈ। ਪਿਛਲੇ ਗਲੇ ਦੇ ਹਿਸਾਬ ਨਾਲ ਅਸੀਂ ਤੀਰਾ ਘੱਟ ਵੱਧ ਕਰਨਾ ਹੈ। ਇੱਕ ਤੋਂ ਲੈ ਕੇ ਚਾਰ ਇੰਚ ਤੱਕ ਗਲਾ ਜਿਹੜਾ ਪਿਛਲਾ ਹੈ, ਉਹਦੇ 'ਚ ਅਸੀਂ ਤੀਰਾ ਜਿੰਨਾ ਹੈਗਾ ਅਸੀਂ ਓਨਾ ਹੀ ਰੱਖਣਾ ਹੈ, ਜਿੰਨਾ ਅਸੀਂ ਮੇਜਰਮੈਂਟ ਲਿਆ ਹੈ, ਠੀਕ ਹੈ, ਉਹਦੇ ਹਿਸਾਬ ਨਾਲ ਹੀ ਰੱਖਣਾ ਹੈ, ਠੀਕ ਹੈ। ਉਸ ਤੋਂ ਬਾਅਦ ਪੰਜ ਤੇ ਛੇ ਇੰਚ ਗਲਾ ਜਿਹੜਾ ਹੈ ਪਿਛਲਾ ਗਲਾ ਆ, ਮੈਂ ਬੈਕ ਨੈਕ ਦੀ ਗੱਲ ਕਰਨ ਡਈ ਆ, ਹਨਾ, ਬੈਕ ਨੈਕ ਦੀ ਪੰਜ ਤੋਂ ਛੇ ਇੰਚ ਜਿਹੜਾ ਪਿਛਲਾ ਗਲਾ ਹੈ, ਉਹਦੇ 'ਚ ਅਸੀਂ ਤੀਰਾ ਅੱਧਾ ਇੰਚ ਘਟਾ ਦਾਂਗੇ, ਠੀਕ ਹੈ। ਜਿਹੜਾ armhole ਲੈਂਥ ਹੈ ਇਹ ਇੰਨੀ ਰਹਿਣੀ ਹੈ, ਫਰੰਟ ਵੀ ਇੰਨਾ ਹੀ ਰਹਿਣਾ ਹੈ, ਇਹਨੂੰ ਨਹੀਂ ਅਸੀਂ ਛੇੜਨਾ। ਇਹ ਚੀਜ਼ ਤੁਸੀਂ ਧਿਆਨ ਰੱਖਿਓ ਕਿ ਜਿਹੜੀ armhole ਲੈਂਥ ਹੈ ਇਹ ਜਿੰਨੀ ਹੈ ਓਨੀ ਰਹਿਣੀ ਹੈ। ਜਿਹੜਾ ਫਰੰਟ ਹੈ ਅਗਲੇ ਮੋਢੇ ਦੀ ਜਿਹੜੀ ਕਾਟ ਪੈਣੀ ਹੈ ਉਹ ਵੀ ਇੰਨਾ ਹੀ ਰਹਿਣਾ, ਸਿਰਫ ਤੀਰਾ ਘਟਣਾ ਹੈ, ਉਹ ਵੀ ਗਲੇ ਦੇ ਹਿਸਾਬ ਨਾਲ। ਪੰਜ ਤੋਂ ਛੇ ਇੰਚ ਗਲੇ 'ਚ ਅਸੀਂ ਅੱਧਾ ਇੰਚ ਤੀਰਾ ਘਟਾ ਦਾਂਗੇ। ਇਹ ਦੇਖੋ, ਇਹ ਜਿਹੜੀ ਨਿਸ਼ਾਨੀ ਹੈ ਨਾ, ਇਹਨੂੰ ਅਸੀਂ ਇਹਦੇ ਨਾਲ ਮਿਲਾ ਦਾਂਗੇ ਪਿਛਲੇ ਨਾਲ, ਇਹ ਪਿਛਲੇ ਦੀ ਕਾਟ ਪੈ ਜਾਣੀ ਹੈ, ਠੀਕ ਹੈ। ਤੇ ਇਹ ਫਰੰਟ ਹੈ, ਇਹਨੂੰ ਅਸੀਂ ਇੱਦਾਂ ਫਰੰਟ ਨਾਲ ਮਿਲਾ ਦਾਂਗੇ, ਠੀਕ ਹੈ। ਹੁਣ ਅਸੀਂ ਗੱਲ ਕਰਦੇ ਹਾਂ ਸੱਤ ਤੋਂ ਅੱਠ ਇੰਚ ਗਲੇ ਦੇ ਵਿੱਚ, ਫਿਰ ਅਸੀਂ ਅੱਧਾ ਇੰਚ ਘਟਾ ਦਾਂਗੇ। ਜਿਹੜੀ ਇਹ ਨਿਸ਼ਾਨੀ ਹੈ ਇਹ ਇੱਥੇ ਹੀ ਰਹਿਣੀ ਹੈ, ਫਰੰਟ ਵੀ ਇੱਥੇ ਹੀ ਰਹਿਣਾ ਹੈ, ਠੀਕ ਹੈ। ਤੇ ਨੌ ਤੋਂ ਦਸ ਇੰਚ ਗਲੇ ਦੇ ਵਿੱਚ ਫਿਰ ਅਸੀਂ ਅੱਧਾ ਇੰਚ ਘਟਾ ਦੇਣਾ। ਇਹ ਨਿਸ਼ਾਨੀ ਫਿਰ ਵੀ ਇੱਥੇ ਹੀ ਰਹਿਣੀ ਹੈ, ਇੱਦਾਂ ਤਿਰਛੀ ਚਲੀ ਜਾਣੀ ਹੈ ਇੱਦਾਂ, ਠੀਕ ਹੈ, ਇੱਦਾਂ ਆ ਪਿਛਲੇ ਤੇ, ਠੀਕ ਹੈ। ਉਸ ਤੋਂ ਬਾਅਦ ਗਲਾ ਜਿਵੇਂ ਹੁਣ ਗਿਆਰਾਂ ਤੇ ਬਾਰਾਂ ਹੋ ਜਾਏਗਾ, ਹਨਾ, ਤੀਰਾ ਨਹੀਂ ਅਸੀਂ ਘਟਾਉਣਾ ਪੰਜ ਤੋਂ ਵੱਧ, ਸਵਾ ਪੰਜ ਤੋਂ ਵੱਧ ਤੀਰਾ ਅਸੀਂ ਨਹੀਂ ਘਟਾਉਣਾ। ਗਲਾ ਬੇਸ਼ੱਕ ਵੱਧਦਾ ਜਾਏ ਪਿਛਲਾ, ਪਰ ਤੀਰਾ ਸਾਢੇ ਪੰਜ ਤੇ ਆ ਕੇ ਅਸੀਂ ਰੋਕ ਦੇਣਾ, ਸਾਢੇ ਪੰਜ ਤੋਂ ਵੱਧ ਕੇ ਅਸੀਂ ਤੀਰਾ ਨਹੀਂ ਘਟਾਉਣਾ, ਠੀਕ ਹੈ। ਆ ਦੇਖੋ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਸੈਂਤੀ ਤੇ ਅਠੱਤੀ, ਸੈਂਤੀ ਤੇ ਅਠੱਤੀ ਛਾਤੀ ਦੇ ਹਿਸਾਬ ਨਾਲ ਅਸੀਂ ਤੀਰਾ ਕਿੰਨਾ ਰੱਖਾਂਗੇ। ਬੈਕ ਨੈਕ ਦੇ ਹਿਸਾਬ ਵਿੱਚ ਤੀਰਾ ਇੱਕ ਤੋਂ ਲੈ ਕੇ ਚਾਰ ਤੱਕ ਅਸੀਂ ਰੱਖਣਾ ਹੈ, ਸਾਢੇ ਸੱਤ ਜਾਂ ਸੱਤ, ਠੀਕ ਹੈ। ਪੰਜ ਤੇ ਛੇ ਇੰਚ ਗਲੇ ਦੇ ਵਿੱਚ ਅਸੀਂ ਅੱਧਾ ਇੰਚ ਤੀਰਾ ਘਟਾ ਦੇਣਾ ਹੈ, ਸੱਤ ਇੰਚ। ਸੱਤ ਤੋਂ ਅੱਠ ਇੰਚ ਗਲੇ 'ਚ ਫੇਰ ਅਸੀਂ ਅੱਧਾ ਇੰਚ ਤੀਰਾ ਘਟਾ ਦੇਣਾ। ਨੌ ਤੋਂ ਦਸ ਇੰਚ ਗਲੇ 'ਚ ਅੱਧਾ ਇੰਚ ਤੀਰਾ ਫੇਰ ਅਸੀਂ ਘਟਾ ਦੇਣਾ, ਠੀਕ ਹੈ। I hope ਤੁਹਾਨੂੰ ਸਮਝ ਆਇਆ ਹੋਵੇਗਾ। ਜੇ ਤੁਹਾਨੂੰ ਨਹੀਂ ਸਮਝ ਆਇਆ ਤੇ ਮੈਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਏ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਧੰਨਵਾਦ।